Khan Saab ਤੇ ਇੱਕ ਵਾਰ ਫਿਰ ਤੋਂ ਦੁੱਖਾਂ ਦਾ ਪਹਾੜ ਟੁੱਟਿਆ। ਪਹਿਲਾਂ ਮਾਤਾ ਤੇ ਹੁਣ ਪਿਤਾ ਹੈ ਜੋ ਸੰਦੀਵੀ ਵਿਛੋੜਾ ਦੇ ਗਏ ਨੇ। ਕੁਝ ਦਿਨ ਪਹਿਲਾਂ ਹੀ ਅ, ਪੰਜਾਬੀ ਕਲਾਕਾਰ ਮਾਤਾ ਦਾ ਅ, ਦੇਹਾਂਤ ਤੇ ਅਫਸੋਸ ਕਰਕੇ ਗਏ ਸੀ, ਹੌਸਲਾ ਦੇ ਕੇ ਗਏ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਉਹੀ ਹੌਸਲਾ ਦੇਣ ਵਾਸਤੇ ਪਹੁੰਚੇ ਹੋਏ ਨੇ। ਬਹੁਤ ਹੀ ਦੁੱਖ ਦਾ ਟਾਈਮ ਹੈ। ਕੁਝ ਦਿਨ ਪਹਿਲਾਂ ਤੁਸੀਂ ਆਉਂਦੇ ਹੋ, ਹੌਸਲਾ ਦਿੰਦੇ ਹੋ ਤੇ ਫਿਰ ਪਤਾ ਲੱਗਦਾ ਕਿ ਪਿਤਾ ਜੀ ਦਾ ਵੀ ਦੇਹਾਂਤ ਹੋ ਗਿਆ।
ਮੈਂ ਕੀ ਕਹਾਂ, ਕਿਉਂਕਿ ਸਾਡੇ ਕੋਲ ਕਿਸੇ ਕੋਲ ਵੀ ਲਫ਼ਜ਼ ਨਹੀਂ ਹੈਗੇ ਇਸ ਵੇਲੇ। ਜੋ ਇਸ ਵੇਲੇ ਦੁੱਖ ਦੀ ਘੜੀ Khan Saab ਦੇ ਉੱਤੇ ਹੈ ਨਾ, ਪਰਮਾਤਮਾ ਇੱਦਾਂ ਦਾ ਦੁਖੀ ਕਦੀ ਇੱਦਾਂ ਦਾ ਟਾਈਮ ਕਿਸੇ 'ਤੇ ਨਾ ਲਿਆਵੇ ਜਿਹੜਾ ਉਹਦੇ 'ਤੇ ਹਾਲ ਹੈ। ਐਡੀ ਮਾੜੀ ਖਬਰ, ਐਡੀ ਮਾੜੀ ਖਬਰ, ਹਜੇ ਪੰਦਰਾਂ ਦਿਨ ਨਹੀਂ ਹੋਏ ਮਾਤਾ ਜੀ ਨੂੰ ਗਿਆ ਨੂੰ ਅਤੇ ਮਗਰੇ ਪਿਤਾ ਜੀ ਹੁਣਾਂ ਦਾ ਇੱਦਾਂ ਹੋ ਗਿਆ, ਉਹਨਾਂ ਦਾ ਚਲੇ ਜਾਣਾ, ਔਰ ਸਾਡੇ ਲਈ ਸਾਰਿਆਂ ਲਈ ਬਹੁਤ ਦੁੱਖ ਦੀ ਘੜੀ ਆ, ਕਿਉਂਕਿ ਸਾਡਾ ਪਰਿਵਾਰ ਹੈ Khan Saab, ਸਾਡਾ ਪਰਿਵਾਰ ਹੈ, ਸਾਰੇ ਅਸੀਂ ਇੱਕੋ ਪਰਿਵਾਰ ਦੇ ਜੀਅ ਹਾਂ। ਮਿਊਜ਼ਿਕ ਇੰਡਸਟਰੀ ਜਿਹੜੀ ਹੁੰਦੀ ਉਹ ਸਾਰੇ ਇੱਕ ਦੂਜੇ ਨਾਲ ਅਟੈਚ ਹੁੰਦੇ ਆ ਅਤੇ ਸਾਰੇ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਸਾਨੂੰ ਇਸ ਵੇਲੇ ਕੁਛ ਸਮਝ ਨਹੀਂ ਆ ਰਿਹਾ। ਜਦੋਂ ਮੈਂ ਕੱਲ੍ਹ ਫੋਨ ਕੀਤਾ Khan Saab ਨੂੰ, ਜਦੋਂ ਪਤਾ ਲੱਗਿਆ, ਪਹਿਲਾਂ ਤਾਂ ਯਕੀਨ ਹੀ ਨਹੀਂ ਹੋਇਆ ਮੈਨੂੰ। ਇੱਕ ਦੋ ਜਣਿਆਂ ਨੇ ਫੋਨ ਕਰਕੇ ਦੱਸਿਆ ਵੀ ਇੱਦਾਂ ਹੋ ਗਿਆ।
ਹੂੰ
ਮੈਂ ਕਿਹਾ ਨਹੀਂ ਯਾਰ, ਇੱਦਾਂ ਨਹੀਂ ਹੋ ਸਕਦਾ।
ਹੂੰ
ਅਤੇ ਮੈਂ Khan Saab ਨੂੰ ਜਦੋਂ ਫੋਨ ਕੀਤਾ ਤਾਂ ਭੁੱਬਾਂ ਮਾਰ ਮਾਰ ਕੇ ਰੋਇਆ, ਕਹਿੰਦਾ ਮੈਂ ਅਨਾਥ ਹੋ ਗਿਆ ਭਾਅ ਜੀ ਅੱਜ।
ਹੂੰ
ਭਾਅ ਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਮੈਂ ਮੇਰੀ ਦੁਨੀਆ ਉੱਜੜ ਗਈ। ਔਰ ਇਹ 'ਚ ਕੋਈ ਕਹਿਣ ਵਾਲੀ ਗੱਲ ਨਹੀਂ, ਕਿਉਂਕਿ ਇਹ ਜਿਹੜੀ ਦੁੱਖ ਦੀ ਘੜੀ ਉਹਨੂੰ ਹੀ ਪਤਾ ਹੈ।
ਜੀ।
ਉਹਦੇ 'ਤੇ ਜੋ ਇਸ ਵੇਲੇ ਸਮਾਂ ਬੀਤ ਰਿਹਾ ਉਹ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ। ਆਪਾਂ ਤਾਂ ਆਏ ਹਾਂ, ਬੈਠਾਂਗੇ, ਕਿਉਂਕਿ ਜਿਸ ਬੰਦੇ 'ਤੇ ਬੀਤਦੀ ਹੁੰਦੀ ਉਹਨੂੰ ਪਤਾ ਹੁੰਦਾ ਵੀ ਕੀ ਮਾਹੌਲ ਹੈ। ਜਿਹਦੀ ਦੁਨੀਆ ਹੀ ਉੱਜੜ ਗਈ।
ਬਿਲਕੁਲ।
ਹਾਂਜੀ, ਕਹਿੰਦਾ
ਇੱਕ ਬੱਚਾ ਹੈ, ਮਾਂ-ਬਾਪ ਦਾ ਸਹਾਰਾ ਬਹੁਤ ਜ਼ਰੂਰੀ ਹੈ। ਆਸ-ਪਾਸ ਦੇ ਲੋਕ ਵੀ ਦੱਸ ਰਹੇ ਨੇ ਕਿ Khan Saab ਜਦੋਂ ਮਾਤਾ ਜੀ ਦਾ ਅ, ਦੇਹਾਂਤ ਹੁੰਦਾ ਤੇ ਸਾਰਿਆਂ ਨੂੰ ਕਹਿੰਦੇ ਕਿ ਮੈਂ ਹੁਣ ਆਪਣੇ ਪਿਤਾ ਨੂੰ ਆਪਣੇ ਨਾਲ ਹੀ ਰੱਖਣਾ, ਮੈਂ ਇਹਨਾਂ ਦੀ ਪੂਰੀ ਸੇਵਾ ਕਰਨੀ ਹੈ, ਪਰ ਹੁਣ ਵਿੱਚ ਹੀ ਵਿਛੋੜਾ ਪੈ ਗਿਆ।
ਹਾਂਜੀ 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 ਹੁਣ ਵੀ ਫਗਵਾੜੇ ਸੀ, ਉਹਨਾਂ ਦੇ ਕੋਲ ਹੀ ਸੀ, ਉਹ ਖਾਨ ਦੇ ਕੋਲ ਹੀ ਸੀ ਫਾਦਰ ਉਹਨਾਂ ਦੇ। ਅਤੇ ਮੈਂ ਜਿਹੜਾ ਹਮੇਸ਼ਾ ਦੇਖਦਾ, ਕਿਉਂਕਿ ਮਾਂ ਬਾਪ ਦੀ ਅਟੈਚਮੈਂਟ ਹਰ ਬੱਚੇ ਨਾਲ ਹੁੰਦੀ ਹੈ, ਪਰ ਇਹਦੀ ਬਹੁਤ ਜ਼ਿਆਦਾ ਸੀ, ਕਿਉਂਕਿ ਆਪਾਂ ਇਹਦੀਆਂ ਵੀਡੀਓਜ਼ ਦੇਖਦੇ ਹਾਂ, ਆਪਾਂ ਸਨੈਪਸ ਦੇਖਦੇ ਹਾਂ ਇਹਦੀਆਂ, ਸਾਰੇ ਦੇਖਦੇ ਆ, ਔਰ ਜਦੋਂ ਦੇਖਦੇ ਹਾਂ ਕਿੰਨਾ ਪਿਆਰ ਕਰਦਾ ਸੀ, ਬਹੁਤ ਜ਼ਿਆਦਾ।
ਜੀ। ਬਹੁਤ ਜ਼ਿਆਦਾ। ਹੂੰ
ਅਤੇ ਜਦੋਂ ਇੱਕ ਅਟੈਚਮੈਂਟ ਇਸ ਲੈਵਲ 'ਤੇ ਹੋਵੇ ਨਾ, ਅਤੇ ਉਹ ਜਦੋਂ ਇਹ ਘਾਟਾ ਪੈ ਜਾਵੇ ਤਾਂ ਬਹੁਤ ਇਸ ਵੇਲੇ ਬਹੁਤ ਜ਼ਿਆਦਾ ਪਰੇਸ਼ਾਨ ਆ। ਮੈਂ ਇਹੀ ਅਰਦਾਸ ਕਰੂੰਗਾ ਕਿ ਪਰਮਾਤਮਾ ਫਾਦਰ ਸਾਹਿਬ ਨੂੰ ਉਹਨਾਂ ਦੇ ਨੂੰ ਚਰਨਾਂ 'ਚ ਨਿਵਾਸ ਦੇਣ ਔਰ ਖਾਨ ਨੂੰ, ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਔਰ ਮੈਂ ਇਹੀ ਅਰਦਾਸ ਕਰੂੰਗਾ ਕਿ ਸਾਰੇ ਜਣੇ ਆਪਣੇ ਮਾਂ ਬਾਪ ਦੀ ਸੇਵਾ ਕਰਿਆ ਕਰੋ, ਵੱਧ ਤੋਂ ਵੱਧ ਜਿੰਨਾ ਤੁਸੀਂ ਸਮਾਂ ਉਹਦੇ ਨਾਲ ਆਪਣੇ ਪਰਿਵਾਰ ਦੇ ਨਾਲ ਬਿਤਾ ਸਕਦੇ ਬਿਤਾਇਆ ਕਰੋ। ਆਪਣੇ ਮਾਂ ਬਾਪ ਦਾ ਕੋਈ ਉਹਨਾਂ ਕੋਲੋਂ ਜੇ ਝਿੜਕਾਂ ਵੀ ਮਾਰਦੇ ਆ, ਉਹਨੂੰ ਵੀ ਹੱਸ ਕੇ ਸਮਝਿਆ ਕਰੋ, ਕਿਉਂਕਿ ਉਹਨਾਂ ਦੇ ਝਿੜਕਾਂ ਦੇ ਵਿੱਚ ਵੀ ਕੋਈ ਨਾ ਕੋਈ ਨਸੀਹਤ ਹੁੰਦੀ ਹੈ, ਜੋ ਕਿ ਮੈਂ ਇਹਦੇ ਵਿੱਚ ਦੇਖਦਾ ਸੀ।
ਹੂੰ
ਅਤੇ ਬਹੁਤ ਤਕਲੀਫ ਦਾ ਸਮਾਂ ਹੈ ਇਸ ਵੇਲੇ ਤੇ ਮੈਂ ਬਸ ਇਹੀ ਅਰਦਾਸ ਕਰੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਸਾਰੇ ਪੰਜਾਬ ਤੇ ਬਹੁਤ ਮਾੜਾ ਸਮਾਂ ਚੱਲ ਰਿਹਾ ਤੇ ਸਾਰੇ ਆਪਾਂ ਰਲ ਕੇ ਅਰਦਾਸ ਕਰੀਏ, ਜਿਸ ਸਮੇਂ 'ਚੋਂ ਆਪਾਂ ਨਿਕਲ ਰਹੇ ਹਾਂ ਪਰਮਾਤਮਾ ਮਿਹਰ ਕਰੇ, ਇੱਦਾਂ ਦੀ ਦੁਖੀ ਘੜੀ ਹੋਰ ਕੋਈ ਨਾ, ਇੱਦਾਂ ਦੀ ਖਬਰ ਕੋ ਸਾਨੂੰ ਹੋਰ ਸੁਣਨ ਨੂੰ ਨਾ ਮਿਲੇ ਜਿਹਦੇ ਨਾਲ ਅਸੀਂ ਬਿਲਕੁਲ ਹੀ ਟੁੱਟ ਜਾਈਏ। ਅਸੀਂ ਬਹੁਤ ਟੁੱਟੇ ਹੋਏ ਹਾਂ, ਸਾਰੇ ਸਾਰੇ ਬਹੁਤ ਟੁੱਟੇ ਹੋਏ ਆ। Thank you ਜੀ।
ਤਾਂ ਬਿਲਕੁਲ Khan Saab ਦੇ ਅ, ਪਿਤਾ ਦਾ ਦੇਹਾਂਤ ਹੋ ਜਾਂਦਾ, ਜਿੱਥੇ ਅਫਸੋਸ ਕਰਨ ਵਾਸਤੇ ਪਹੁੰਚੇ ਨੇ, ਉੱਥੇ ਹੀ ਉਹ ਵੀ ਕਹਿ ਰਹੇ ਨੇ ਕਿ ਪੰਜਾਬ ਦੇ ਉੱਤੇ ਇੱਕ ਬਹੁਤ ਹੀ ਮਾੜੀ ਘੜੀ ਚੱਲ ਰਹੀ ਹੈ। ਇੱਕ ਤੋਂ ਬਾਅਦ ਇੱਕ ਅ, ਮੌਤ ਦੀਆਂ ਖਬਰਾਂ ਆ ਰਹੀਆਂ, ਹਾਦਸੇ ਦੀਆਂ ਖਬਰਾਂ ਆ ਰਹੀਆਂ ਤੇ ਹੁਣ ਇਸ ਤੇ ਠੱਲ ਪੈਣੀ ਚਾਹੀਦੀ ਹੈ।